ਕਰੋਨਾ ਕਾਲ ਵਿੱਚ ਜਦੋਂ ਪੂਰਾ ਦੇਸ਼ ਇੱਕ ਹੋ ਕੇ ਇਸ ਬਿਮਾਰੀ ਨਾਲ ਜੂਝ ਰਿਹਾ ਸੀ, ਤਾਂ ਦਿੱਲੀ ਦੇ ਸੂਝਵਾਨ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਇਸ ਜੰਗ ਵਿੱਚ ਇੱਕ ਅਹਿਮ ਕੰਮ ਕਰਕੇ ਆਪਣਾ ਯੋਗਦਾਨ ਪਾ ਰਹੇ ਸਨ। ਕੇਜਰੀਵਾਲ ਇਸ ਫਿਰਾਕ ਵਿੱਚ ਸੀ ਕਿ ਕਿਵੇਂ ਇੱਕ ਸਸਤੀ ਚੀਜ਼ ਨੂੰ ਮਹਿੰਗਾ ਖਰੀਦ ਕੇ ਕਰੋਨਾ ਕਾਲ ਵਿੱਚ ਘੁਟਾਲਾ ਕਰ ਸਕਾਂ। ਉਹਨਾਂ ਨੇ ਕਰੋਨਾ ਕਾਲ ਵਿੱਚ ਸਭ ਤੋਂ ਵੱਧ Oximeter ਨੂੰ ਜ਼ਰੂਰੀ ਦੱਸ ਕੇ ਮਹਿੰਗੇ ਭਾਅ ਇਸ ਨੂੰ ਖਰੀਦਿਆ। ਇਹ ਅਸੀਂ ਨਹੀਂ, ਸਗੋਂ ਇਹ ਦਸਤਾਵੇਜ਼ ਦੱਸ ਰਹੇ ਨੇ। ਆਨਲਾਈਨ ਜੋ Oximeter ਅੱਠ ਸੌ ਤੋਂ ਪੰਦਰਾਂ ਸੌ ਵਿੱਚ ਉਪਲਬਧ ਸੀ, ਕੇਜਰੀਵਾਲ ਸਰਕਾਰ ਨੇ ਉਸ ਨੂੰ ਛਿਆਹਠ ਹਜ਼ਾਰ ਦਾ ਖਰੀਦਿਆ। ਕੇਜਰੀਵਾਲ ਖਰੀਦਣ ਤੋਂ ਪਹਿਲਾਂ ਗੂਗਲ ਹੀ ਕਰ ਲੈਂਦੇ ਕਿ ਆਨਲਾਈਨ ਇਹ ਕਿੰਨੇ ਦਾ ਮਿਲਦਾ ਹੈ। ਪੰਜਾਬ ਵਿੱਚ ਝਾੜੂ ਵਾਲਿਆਂ ਨੇ Oximeter ਕਰਕੇ ਇੰਨੀ ਹਾਏ ਤੌਬਾ ਇਸ ਲਈ ਕੀਤੀ ਸੀ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ Oximeter ਆਪਣੇ ਤੈਅ ਮਹਿੰਗੇ ਮੁੱਲ ਤੇ ਖਰੀਦ ਸਕਣ। ਲੋਕਾਂ ਦੀ ਅੱਖਾਂ ਵਿੱਚ ਧੂਲ ਪਾਉਣ ਲਈ ਆਪ ਦਾ ਅਮਨ ਅਰੋੜਾ ਕੀ ਕਹਿ ਰਿਹਾ ਹੈ, ਤੁਸੀਂ ਆਪ ਸੁਣ ਲਓ।
ਅਹ ਸਭ ਤੋਂ ਪਹਿਲਾਂ ਇਸ ਦੇ ਵਿੱਚ ਲਿਖਿਆ ਹੋਇਆ ਹੈ Oximeter. ਇਹ ਉਹੀ Oximeter ਹੈ ਜਿਹਦੇ ਪੰਜਾਬ ਸਰਕਾਰ ਨੂੰ ਬੜੀ ਤਕਲੀਫ ਹੋਈ ਹੈ। ਇਹ ਮੈਨੂੰ ਬਾਜ਼ਾਰ ਦੇ ਵਿੱਚ ਸਾਢੇ ਤਿੰਨ ਸੌ ਰੁਪਏ ਦਾ ਮਿਲਿਆ, ਪਲੱਸ G S T ਬਿਆਲੀ ਰੁਪਏ, ਯਾਨੀ ਕਿ ਤਕਰੀਬਨ ਚਾਰ ਸੌ ਰੁਪਏ ਦਾ। ਆਮ ਆਦਮੀ ਪਾਰਟੀ ਨੇ ਕਿਉਂਕਿ ਖੁਦ ਮੁਹਿੰਮ ਚਲਾਈ ਹੈ, ਬਲਕ ਦੇ ਵਿੱਚ ਲੈ ਰਹੀ ਆਮ ਆਦਮੀ ਆਮ ਆਦਮੀ ਪਾਰਟੀ ਨੂੰ ਸ਼ਾਇਦ ਸਵਾ ਦੋ ਸੌ ਜਾਂ ਢਾਈ ਸੌ ਰੁਪਏ ਕਾਸਟ ਕਰ ਰਹੀ ਹੈ।
ਅਮਨ ਅਰੋੜਾ ਕਹਿ ਰਿਹਾ ਹੈ ਕਿ Oximeter ਆਪ ਨੇ ਢਾਈ ਸੌ ਤੋਂ ਤਿੰਨ ਸੌ ਦਾ ਖਰੀਦਿਆ, ਪਰ ਡਾਕੂਮੈਂਟ ਕੁਝ ਹੋਰ ਕਹਿ ਰਿਹਾ ਹੈ। ਉਸ 'ਚ ਲਿਖਿਆ ਹੈ ਕਿ ਛਿਆਹਠ ਹਜ਼ਾਰ ਦਾ ਖਰੀਦਿਆ। ਕੈਪਟਨ ਸਰਕਾਰ ਨੇ ਕਰੋਨਾ ਕਿੱਟ ਵਿੱਚ ਇਹੀ Oximeter ਫ੍ਰੀ ਵਿੱਚ ਵੰਡੇ ਸਨ। ਦਿੱਲੀ ਜਦੋਂ ਕਰੋਨਾ ਵਿੱਚ ਕਰਾਹ ਰਹੀ ਸੀ, ਤਾਂ ਕੇਜਰੀਵਾਲ ਦਿੱਲੀ ਦੀ ਆਮ ਜਨਤਾ ਦੀ ਮਦਦ ਦੇ ਨਾਮ ਤੇ Oximeter ਘੁਟਾਲਾ ਕਰਨ ਵਿੱਚ ਬਿਜ਼ੀ ਸਨ। ਸ਼ਰਮ ਦਾ ਘਾਟਾ ਹੈ ਕੇਜਰੀਵਾਲ ਨੂੰ।